ਜੇ ਆਪਾਂ ਸਿੰਘ ਹੈਗੇ ਹਾਂ, ਸਾਡੀ ਸਿੱਖੀ ਨੂੰ ਪ੍ਰਮੋਟ ਕਰਨ ਲਈ ਲੋਕਾਂ ਨੂੰ ਸਾਡੇ ਇਤਿਹਾਸ ਬਾਰੇ ਪਤਾ ਚੱਲੇ। ਸਿਹਤ ਨੂੰ ਕਾਫੀ ਫਾਇਦੇ ਹੁੰਦੇ ਆ, ਜਿੱਦਾਂ ਹੁਣ ਜਿਹੜੇ ਉਹ ਸਟਿੰਗ ਸਟੁੰਗ ਪੀਂਦੇ ਨੇ, ਉਹਨਾਂ 'ਚ ਜਾਨ ਬਿਲਕੁਲ ਨਹੀਂ ਹੈਗੀ। ਜਿਹੜੇ ਆਹ ਪੀਂਦੇ ਨੇ, ਉਹਨਾਂ 'ਚ ਬੜੀ ਜਾਨ ਹੈ।
Nihang singh ਤਾਂ ਕਹਿੰਦੇ ਦੇਗਾ ਲਾ ਲੈਂਦੇ ਨੇ, Nihang singh ਦੇਗ ਪਾ ਦਿੰਦੇ, ਬੂਟੀ ਪਾ ਦਿੰਦੇ ਵਿੱਚ, ਉਸ ਕਰਕੇ ਲੋਕ ਡਰਦੇ ਆਂਦੇ ਵੀ ਨਹੀਂ ਕੋਲ।
ਪਰ ਆਪਾਂ ਦੇਗ ਨਹੀਂ ਮੰਨਦੇ ਨਾ, ਆਪਾਂ ਦੇਗ ਨਹੀਂ ਬਣਾਉਂਦੇ, ਆਪਾਂ ਸਿਰਫ Shardai ਬਣਾਉਂਦੇ ਹਾਂ ਔਰ Shardai ਪਿਓਰ ਹੁੰਦੀ ਹੈ।
ਤੇ ਘਰਦਿਆਂ ਦਾ ਕੀ ਕਹਿਣਾ ਇਸ ਦੇ ਉੱਤੇ?
ਘਰ ਦੇ ਪਹਿਲੇ ਥੋੜ੍ਹਾ ਬੋਲ ਰਹੇ ਸੀਗੇ, ਜਦ ਪਹਿਲੀ ਵਾਰ ਪਤਾ ਚੱਲਿਆ ਉਹਨਾਂ ਨੂੰ, ਉਸ ਤੋਂ ਬਾਅਦ ਤਾਂ ਫਿਰ ਚਲੋ ਉਹਨਾਂ ਨੇ ਸਾਥ ਦਿੱਤਾ, ਉਹਨਾਂ ਦਾ ਸਪੋਰਟ ਮਿਲਿਆ, ਫਿਰ ਉਹਨਾਂ ਨੇ ਵੀ ਮਦਦ ਕਰਾ ਦਿੱਤੀ ਸਾਡੀ।
ਕਈ ਵਾਰ ਕਹਿ ਦਿੰਦੇ ਵੀ Nihang singh ਜਿਹੜੇ ਆ ਉਹ ਵਿੱਚ ਸੁੱਖਾ ਪਾ ਲੈਂਦੇ ਆ, ਬੂਟੀ ਪਾ ਕੇ ਪੀਂਦੇ ਆ ਤੇ ਮਸਤ ਹੋਏ ਰਹਿੰਦੇ ਆ, ਤਾਂ ਉਹ ਉਸ ਤਰ੍ਹਾਂ ਦਾ ਵੀ ਇਹਦੇ ਵਿੱਚ ਹੁੰਦਾ ਹੈ ਜਾਂ ਕਿਵੇਂ?
ਹੁੰਦਾ ਹੈ, ਪਰ ਅਸੀਂ ਉਹ ਨਹੀਂ ਪਾਈ ਜੀ। ਉਹ Nihang singh ਪਾਉਂਦੇ ਹੁੰਦੇ ਆ, ਉਹ ਵੀ ਮਰਿਆਦਾ 'ਚ ਹੈਗਾ, ਪਰ ਆਪਾਂ ਨਹੀਂ ਪਾਈ ਕਿਉਂਕਿ ਆਪਾਂ ਦੀ ਉਮਰ ਹਾਲੇ ਹਲਕੀ ਹੈ ਅਤੇ ਇੱਧਰ ਪਤਾ ਨਹੀਂ ਕਿਸ ਤਰ੍ਹਾਂ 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 ਦੇ ਲੋਕ ਆਉਂਦੇ ਆ, ਫਿਰ ਉਹਨਾਂ ਨੂੰ ਐਵੇਂ ਦੀ ਦੇਣੀ ਸਹੀ ਨਹੀਂ ਹੈ। ਇਹਦੇ ਵਿੱਚ ਜੀ ਆਪਾਂ Shardai ਲਾ ਕੇ, ਵੈਸੇ ਤਾਂ ਘਰੋਂ ਹੀ ਅਰਦਾਸ ਲਾ ਕੇ ਤੁਰੀ ਦੀ ਹੈ, ਪਰ Shardai ਲਾ ਕੇ ਆਪਾਂ ਇਸ 'ਚ ਉਹ ਫੇਰੀਦਾ, ਸਰਬਲੋਹ ਦੀ ਕਿਰਪਾਨ ਫੇਰੀ ਦੀ ਹੈ ਅਤੇ ਫਿਰ ਨੁਗਦਾ ਬਣਾ ਕੇ ਨੁਗਦਾ ਦੁਸ਼ਮਣਾਂ ਵੱਲ ਸਿੱਟੀਦਾ।
ਇਹਦੇ ਵਿੱਚ ਪੈਂਦਾ ਕੀ ਕੀ ਹੈ Shardai ਵਿੱਚ?
ਇਹਦੇ ਵਿੱਚ ਬਦਾਮ, ਮਗਜ਼, ਇਲਾਇਚੀ, ਖਸਖਸ, ਕਾਜੂ ਅਤੇ ਹੋਰ ਵੀ ਕਈ ਡਰਾਈ ਫਰੂਟ ਪੈਂਦੇ ਹੁੰਦੇ ਆ, ਜਿਵੇਂ ਸੌਂਫ ਹੋ ਗਈ ਅਤੇ ਅਖਰੋਟ ਪੈ ਜਾਂਦੇ ਆ।
Pro Punjab TV ਦੇਖ ਰਹੇ ਹੋ ਤੁਸੀਂ ਤੇ ਮੈਂ ਅਮਨਦੀਪ ਸਿੰਘ ਗੜੀ। ਜੇ ਅੱਜ ਦੇ ਸਮੇਂ ਦੀ ਗੱਲ ਕਰ ਲਈਏ ਤਾਂ ਹਰ ਇੱਕ ਕੋਈ ਚੰਗਾ ਫੂਡ ਭਾਲਦਾ ਹੈ ਕਿ ਕਿੱਥੋਂ ਵਧੀਆ ਫੂਡ ਆਪਾਂ ਲੈ ਕੇ ਖਾ ਸਕੀਏ ਜਿਹੜਾ ਸਿਹਤ ਦੇ ਲਈ ਵਧੀਆ ਹੋਵੇ, ਜਿਹਦੇ ਨਾਲ ਸਿਹਤ ਜਿਹੜੀ ਸਾਡੀ ਸਿਹਤਮੰਦ ਰਹੇ। ਪਰ ਜਿਸ ਤਰ੍ਹਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੋਲਡ ਡਰਿੰਕ ਹੁੰਦੀ ਹੈ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਖਾਣ ਲਈ, ਜਿਸ ਦੇ ਨਾਲ ਸਰੀਰ ਨੂੰ ਕੋਈ ਤਾਕਤ ਤਾਂ ਨਹੀਂ ਮਿਲਦੀ, ਪਰ ਸਮੇਂ ਦੇ ਹਿਸਾਬ ਨਾਲ ਸਮੱਸਿਆਵਾਂ ਜ਼ਰੂਰ ਆ ਜਾਂਦੀਆਂ। ਉਸ ਦੇ ਵਿਚਾਲੇ ਜਿੱਥੇ ਕੋਲਡ ਡਰਿੰਕ ਜਾਂ ਹੋਰ ਲਿਕੁਇਡ ਪੀਣ ਵਾਲੀਆਂ ਜਿਹੜੀਆਂ ਅਜਿਹੀਆਂ ਚੀਜ਼ਾਂ ਉਹਨਾਂ ਦੀ ਭਰਮਾਰ ਆ, ਉਸ ਦੇ ਵਿੱਚ ਹੀ ਪੰਜਾਬ ਦੇ ਵਿੱਚ ਇੱਕ ਟ੍ਰੈਂਡ ਚੱਲਿਆ ਹੈ Shardai ਦਾ। ਸਾਡੇ ਗੁਰੂ ਕਾਲ ਤੋਂ ਚੱਲਦੀ ਆਉਂਦੀ ਹੈ Shardai, ਜਿਸ ਦੇ ਵਿੱਚ ਤਾਕਤ ਵਾਲੀਆਂ ਚੀਜ਼ਾਂ ਹੁੰਦੀਆਂ ਨੇ ਤੇ ਹੁਣ ਪੰਜਾਬ ਦੇ ਵਿੱਚ ਇਹ ਟ੍ਰੈਂਡ ਚੱਲ ਗਿਆ। ਤੁਸੀਂ ਪੰਜਾਬ ਦੇ ਕਿਸੇ ਵੀ ਕੋਨੇ ਵਿੱਚ ਕਿਸੇ ਵੀ ਸੜਕ ਉੱਤੇ ਚਲੇ ਜਾਓ, ਤੁਹਾਨੂੰ ਕਿਤੇ ਨਾ ਕਿਤੇ Shardai ਦਾ ਜਿਹੜਾ ਆ ਉਹ ਛੋਟੀ ਜਿਹੀ ਜਿਹੜੀ ਦੁਕਾਨ ਜ਼ਰੂਰ ਮਿਲ ਜਾਣੀ ਹੈ, ਜਿੱਥੇ ਖੁਦ ਸਿੰਘ ਜਿਹੜੇ ਆ ਉਹ Shardai ਤਿਆਰ ਕਰਦੇ ਆ ਗੁਰੂ ਦਾ ਨਾਮ ਲੈ ਕੇ, ਪ੍ਰੋਪਰ ਰਵਾਇਤ ਦੇ ਅਨੁਸਾਰ, ਜੋ ਪੁਰਾਣੀ ਰਵਾਇਤ ਆ ਉਸ ਦੇ ਅਨੁਸਾਰ ਜਿਹੜਾ ਆ Shardai ਤਿਆਰ ਕੀਤੀ ਜਾਂਦੀ। ਇਸੇ ਤਰ੍ਹਾਂ ਇੱਥੇ ਦੋ ਛੋਟੇ ਛੋਟੇ ਜਿਹੜੇ ਆ ਉਹ ਸਿੰਘ ਨੇ ਜਿਹੜੇ Shardai ਤਿਆਰ ਕਰਦੇ ਤੇ ਲੋਕਾਂ ਨੂੰ ਸਰਵ ਕਰਦੇ ਨੇ, ਤਾਂ ਇੱਕ ਵਧੀਆ ਫੂਡ ਵੀ ਆਪਾਂ ਕਹਿ ਸਕਦੇ। ਆਪਾਂ ਇਹਨਾਂ ਨਾਲ ਗੱਲਬਾਤ ਵੀ ਜਿਹੜੀ ਆ ਜ਼ਰੂਰ ਕਰਾਂਗੇ ਕਿ ਕਿਸ ਤਰ੍ਹਾਂ ਤਿਆਰ ਕਰਦੇ ਨੇ, ਕੀ ਕੀ ਪ੍ਰੋਸੈਸ ਰਹਿੰਦਾ ਜਾਂ ਕੀ ਮੋਟਿਵ ਲੈ ਕੇ ਇਹਨਾਂ ਨੇ Shardai ਜਿਹੜੀ ਤਿਆਰ ਕਰਨੀ ਸ਼ੁਰੂ ਕੀਤੀ ਆ। ਤਾਂ ਸਾਡੇ ਨਾਲ ਇਹ ਦੋ ਨੌਜਵਾਨ ਕਹਿ ਸਕਦੇ, ਸਿੰਘ ਕਹਿ ਸਕਦੇ ਮੌਜੂਦ ਆ। ਅਗਮਵੀਰ ਸਿੰਘ ਇੱਕ ਬਾਈ ਦਾ ਨਾਂ ਹੈ ਤੇ ਇੱਕ ਬਾਈ ਦਾ ਨਾਂ ਗੁਣਵੀਰ ਸਿੰਘ ਆ। ਹਲਕੀ ਜਿਹੀ ਉਮਰ ਹੈ ਇਹਨਾਂ ਦੀ, ਪਰ ਜਦੋਂ Shardai ਦਾ ਇਹਨਾਂ ਨੇ ਕੰਮ ਇੱਥੇ ਸ਼ੁਰੂਆਤ ਕੀਤੀ ਹੈ, ਕਿਉਂਕਿ ਹੋਰ ਵੀ ਕਾਫੀ ਸਾਰੇ ਕੰਮ ਕਰਨੇ ਤਾਂ ਉਹਦੇ ਵਿੱਚ ਕਾਫੀ ਸਾਰਾ ਖਰਚਾ ਆਉਂਦਾ, ਪਰ ਇਹ ਛੋਟੇ ਛੋਟੇ ਬੱਚਿਆਂ ਨੇ ਜਦੋਂ ਕੰਮ ਦੀ ਸ਼ੁਰੂਆਤ ਕੀਤੀ, ਇਹਦੇ ਵਿੱਚ ਵੀ ਕਾਫੀ ਵੱਡੀ ਇਨਵੈਸਟਮੈਂਟ ਹੁੰਦੀ, ਕਾਫੀ ਜ਼ਿਆਦਾ ਪੈਸੇ ਲੱਗ ਜਾਂਦੇ ਆ। ਤਾਂ ਸਾਡੇ ਨਾਲ ਬਾਈ ਮੌਜੂਦ ਆ, ਗੱਲ ਕਰਦੇ ਆ। ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ, ਕਿਵੇਂ ਸ਼ੁਰੂਆਤ ਕੀਤੀ Shardai ਲਗਾਉਣ ਦੀ, ਕਿਵੇਂ ਦਿਮਾਗ 'ਚ ਆਈਡੀਆ ਆਇਆ?
ਆਪਾਂ ਜੀ ਗੱਤਕਾ ਸਿੱਖਦੇ ਹੁੰਦੇ ਹਾਂ, ਉੱਧਰ ਸਾਡੇ ਜਿਹੜੇ ਜਥੇਦਾਰ ਹੈ ਉਹ ਵੀ ਲਾਉਂਦੇ ਹੁੰਦੇ ਆ। ਆਪਾਂ ਉਹਨਾਂ ਨੂੰ ਦੇਖ ਕੇ ਆਪਾਂ ਨੇ ਸੋਚਿਆ ਅਤੇ ਹੋਰ ਵੀ ਜਿਹੜੇ ਸਿੰਘ ਹੈ ਉਹ ਵੀ ਲਾ ਰਹੇ ਦੁਕਾਨ ਅੱਜ ਕੱਲ੍ਹ ਅਤੇ ਪ੍ਰਮੋਟ ਹੋ ਰਿਹਾ ਇਸ ਤਰ੍ਹਾਂ ਸਿੱਖੀ ਇਤਿਹਾਸ ਬਾਰੇ ਲੋਕ ਜਾਣ ਰਹੇ ਹੈ। ਆਪਾਂ ਸੋਚਿਆ ਕਿ ਇਹਦੇ ਨਾਲ ਸਾਡਾ ਸਿੱਖੀ ਇਤਿਹਾਸ ਪ੍ਰਮੋਟ ਹੋ ਰਿਹਾ ਅਤੇ ਆਪਾਂ ਵੀ ਇਸ ਤਰ੍ਹਾਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਆਪਣਾ ਇਤਿਹਾਸ ਕਰ ਸਕੀਏ ਪ੍ਰਮੋਟ।
ਬਾਈ, ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਸੀ ਜਦੋਂ ਪਤਾ ਲੱਗਿਆ ਕਿ Shardai ਲਾਣੀ ਆ, ਘਰ ਦੇ ਕੀ ਕਹਿੰਦੇ?
ਉਹਨਾਂ ਨੇ ਕੋਈ ਵੈਸੇ ਉਹ ਤਾਂ ਨਹੀਂ ਕਿਹਾ ਕਿ ਕੋਈ ਗਲਤ ਕੰਮ ਨਹੀਂ ਹੈ ਇਹਦੇ ਵਾਸਤੇ, ਉਹਨਾਂ ਨੇ ਕੁਛ ਉਹ ਤਾਂ ਨਹੀਂ ਕਰੀ, ਕੋਈ ਦਿੱਕਤ ਨਹੀਂ ਪਾਈ ਉਹਨਾਂ ਨੇ।
ਕਈ ਵਾਰ ਕਹਿ ਦਿੰਦੇ ਵੀ Nihang singh ਜਿਹੜੇ ਆ ਉਹ ਵਿੱਚ ਸੁੱਖਾ ਪਾ ਲੈਂਦੇ ਆ, ਬੂਟੀ ਪਾ ਕੇ ਪੀਂਦੇ ਆ ਤੇ ਮਸਤ ਹੋਏ ਰਹਿੰਦੇ ਆ, ਤਾਂ ਉਹ ਉਸ ਤਰ੍ਹਾਂ ਦਾ ਵੀ ਇਹਦੇ ਵਿੱਚ ਹੁੰਦਾ ਹੈ ਜਾਂ ਕਿਵੇਂ?
ਹੁੰਦਾ ਹੈ, ਪਰ ਅਸੀਂ ਉਹ ਨਹੀਂ ਪਾਈ ਜੀ। ਉਹ Nihang singh ਪਾਉਂਦੇ ਹੁੰਦੇ ਆ, ਉਹ ਵੀ ਮਰਿਆਦਾ 'ਚ ਹੈਗਾ, ਪਰ ਆਪਾਂ ਨਹੀਂ ਪਾਈ ਕਿਉਂਕਿ ਆਪਾਂ ਦੀ ਉਮਰ ਹਾਲੇ ਹਲਕੀ ਹੈ ਅਤੇ ਇੱਧਰ ਪਤਾ ਨਹੀਂ ਕਿਸ ਤਰ੍ਹਾਂ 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 ਦੇ ਲੋਕ ਆਉਂਦੇ ਆ, ਫਿਰ ਉਹਨਾਂ ਨੂੰ ਐਵੇਂ ਦੀ ਦੇਣੀ ਸਹੀ ਨਹੀਂ ਹੈ।
ਅੱਛਾ, ਜਿਹੜਾ ਇੱਕ ਤਾਂ ਜਿਹਦੇ ਵਿੱਚ ਬੂਟੀ ਪਾ ਦਿੰਦੇ ਉਹ ਅਲੱਗ ਚੀਜ਼ ਹੁੰਦੀ ਹੈ ਤੇ Shardai ਅਲੱਗ ਹੁੰਦੀ ਹੈ ਜੀ?
ਉਹ ਦੇਗ ਹੁੰਦੀ ਆ, ਸ਼ਹੀਦੀ ਦੇਗਾਂ ਹੁੰਦੇ ਆ। Nihang singh ਜਦ ਪਹਿਲਾਂ ਜੰਗਾਂ 'ਚ ਜਾਂਦੇ ਹੁੰਦੇ ਸੀਗੇ ਜਾਂ ਫਿਰ ਕਹਿੰਦੇ ਸੀ ਜੋ ਜਿਹੜੇ ਮੁਗਲਾਂ ਤੋਂ ਛਡਾਉਣ ਜਾਂਦੇ ਸੀਗੇ, ਉਹ ਛਡਾਉਣ ਨਹੀਂ ਜਾਂਦੇ ਸੀਗੇ ਉੱਧਰ?
ਬਿਲਕੁਲ ਬਿਲਕੁਲ, ਜੰਗ ਯੁੱਧ ਦਾ ਸਮਾਂ ਹੁੰਦਾ ਸੀਗਾ ਜੀ।
ਉਦੋਂ ਰਾਤ ਨੂੰ ਛਕ ਕੇ ਜਾਂਦੇ ਹੁੰਦੇ ਸੀਗੇ, ਫਿਰ ਮਸਤ ਰਹਿੰਦੇ ਆ ਉਹਨਾਂ ਤੋਂ, ਫਿਰ ਮਸਤ ਮੌਲਾ।
ਇਹ Shardai ਤਿਆਰ ਕਰਨ ਦਾ ਸਾਰਾ ਪ੍ਰੋਸੈਸ ਕੀ ਹੁੰਦਾ, ਕਿਵੇਂ ਤਿਆਰ ਕਰਦੇ ਹੋ? ਤੇ ਇਹਦੇ ਵਿੱਚ ਜਿਸ ਤਰ੍ਹਾਂ ਕਿਹਾ ਜਾਂਦਾ ਵੀ ਅਰਦਾਸਾ ਵੀ ਸੋਧਿਆ ਜਾਂਦਾ, ਕਾਫੀ ਸਾਰੀਆਂ ਕੰਡੀਸ਼ਨਸ ਵੀ ਹੁੰਦੀਆਂ ਨੇ ਸਿੱਖ ਰਵਾਇਤ ਅਨੁਸਾਰ।
ਇਹਦੇ ਵਿੱਚ ਜੀ ਆਪਾਂ Shardai ਲਾ ਕੇ, ਵੈਸੇ ਤਾਂ ਘਰੋਂ ਹੀ ਅਰਦਾਸ ਲਾ ਕੇ ਤੁਰੀ ਦੀ ਹੈ, ਪਰ Shardai ਲਾ ਕੇ ਆਪਾਂ ਇਸ 'ਚ ਉਹ ਫੇਰੀਦਾ, ਸਰਬਲੋਹ ਦੀ ਕਿਰਪਾਨ ਫੇਰੀ ਦੀ ਹੈ ਅਤੇ ਫਿਰ ਨੁਗਦਾ ਬਣਾ ਕੇ ਨੁਗਦਾ ਦੁਸ਼ਮਣਾਂ ਵੱਲ ਸਿੱਟੀਦਾ। ਪਰ ਦੁਸ਼ਮਣ ਸਾਡੇ ਤਾਂ ਕੋਈ ਹੈ ਨਹੀਂ ਗਾ, ਆਪਾਂ ਤਾਂ ਫਿਰ ਵਧਾ ਦਈਦਾ ਜੈਕਾਰਾ ਲਾ।
ਨੁਗਦਾ ਕੀ ਹੁੰਦਾ ਹੈ ਜੀ?
ਨੁਗਦਾ ਉਹ ਪਿੱਛੇ ਬਚਦਾ ਜੋ।
ਦਿਖਾ ਸਕਦੇ ਹੋ, ਸਾਡੇ ਕੋਲ ਹੈਗਾ ਪਿਆ ਜੀ?
ਪਿਆ ਜੀ ਹਲੇ।
ਅੱਛਾ, ਇਹ ਮਤਲਬ ਕਿ ਜੋ ਬਦਾਮ ਹੁੰਦੇ ਜਾਂ ਜੋ ਸਾਰਾ ਸਮਾਨ ਤੁਸੀਂ ਸਮੱਗਰੀ ਪਾਈ ਹੁੰਦੀ ਤਾਂ ਉਹਦਾ ਜਿਹੜਾ ਬਚਦਾ ਹੈ?
ਹਾਂਜੀ, ਇਹ ਉਹਦੀ ਹੈ।
ਮਤਲਬ ਇਹਦੇ ਵਿੱਚ ਪੈਂਦਾ ਕੀ ਕੀ ਹੈ Shardai ਵਿੱਚ ਜੀ?
ਇਹਦੇ ਵਿੱਚ ਬਦਾਮ, ਮਗਜ਼, ਇਲਾਇਚੀ, ਖਸਖਸ, ਕਾਜੂ ਅਤੇ ਹੋਰ ਵੀ ਕਈ ਡਰਾਈ ਫਰੂਟ ਪੈਂਦੇ ਹੁੰਦੇ ਆ, ਜਿਵੇਂ ਸੌਂਫ ਹੋ ਗਈ ਅਤੇ ਅਖਰੋਟ ਪੈ ਜਾਂਦੇ ਆ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ 8th 'ਚ।
Shardai ਦਾ ਤੁਸੀਂ ਲਾ ਰਹੇ ਹੋ ਇੱਥੇ ਦੁਕਾਨ ਛੋਟੀ ਜਿਹੀ ਲਾਈ ਹੋਈ ਹੈ, ਫਾਇਦੇ ਕੀ ਹੈ Shardai ਦੇ ਸਰੀਰ ਨੂੰ?
Shardai ਦੇ ਫਾਇਦੇ ਆ, ਜਿੱਦਾਂ ਹੁਣ ਲੋਕੀ ਨਵੀਂ ਕੋਲਡ ਡਰਿੰਕਾਂ ਪੀਂਦੇ, ਜਿੱਦਾਂ ਸਟਿੰਗ ਹੋ ਗਿਆ, ਇਹ ਸਭ ਪੀਂਦੇ ਨੇ। ਸਟਿੰਗ 'ਚ ਕਾਫੀ ਕੁਝ ਅਲੱਗ ਜਿਹਾ ਹੁੰਦਾ ਨਾ, ਸਟਿੰਗ 'ਚ ਕਾਫੀ ਕੁਝ ਨੁਕਸਾਨ ਲਈ ਹੁੰਦਾ। Shardai 'ਚ ਪਿਓਰ ਦੁੱਧ ਹੈ, Dryfruits ਨੇ, ਉਹ ਸਰੀਰ 'ਚ ਤਾਕਤ ਮਿਲਦੀ ਹੈ। ਜਿੱਦਾਂ ਜਿੰਮ 'ਚ ਲੋਕ ਜਾਂਦੇ ਨੇ, ਪ੍ਰੋਟੀਨ ਪ੍ਰੋਟੂਨ ਖਾਂਦੇ ਆ, ਉੱਦਾਂ ਇਹਨੂੰ ਪੀ ਕੇ ਵੀ ਸਰੀਰ 'ਚ ਜਾਨ ਆਉਂਦੀ ਹੈ। ਉਹ ਕਾਫੀ ਕੁਝ ਹੁੰਦਾ ਇੱਦਾਂ ਦਾ।
ਪਰ Nihang singh ਤਾਂ ਕਹਿੰਦੇ ਦੇਗਾ ਲਾ ਲੈਂਦੇ ਨੇ, Nihang singh ਦੇਗ ਪਾ ਦਿੰਦੇ, ਬੂਟੀ ਪਾ ਦਿੰਦੇ ਵਿੱਚ, ਉਸ ਕਰਕੇ ਲੋਕ ਡਰਦੇ ਆਂਦੇ ਵੀ ਨਹੀਂ ਕੋਲ।
ਪਰ ਆਪਾਂ ਦੇਗ ਨਹੀਂ ਬਣਾਉਂਦੇ ਨਾ, ਆਪਾਂ ਦੇਗ ਨਹੀਂ ਬਣਾਉਂਦੇ, ਆਪਾਂ ਸਿਰਫ Shardai ਬਣਾਉਂਦੇ ਹਾਂ ਔਰ Shardai ਪਿਓਰ ਹੁੰਦੀ ਹੈ। ਦੇਗ 'ਚ ਨਸ਼ਾ ਹੁੰਦਾ ਪਰ Shardai 'ਚ ਕੋਈ ਨਸ਼ਾ ਨਹੀਂ ਹੁੰਦਾ।
ਅੱਛਾ, ਇਹ ਮਤਲਬ ਸ਼ੁਰੂਆਤ ਕਰਨ ਵੇਲੇ ਕਿੰਨਾ ਕੁ ਖਰਚਾ ਹੋਇਆ?
ਸ਼ੁਰੂਆਤ ਕਰਨ ਲਈ 1500 2000 ਦਾ ਖਰਚਾ ਹੋ ਗਿਆ ਬਸ। ਇਸ ਤੋਂ ਬਾਅਦ ਤਾਂ ਫਿਰ ਆਪਾਂ ਲਾਈ ਲਿੱਤੀ।
ਤੇ ਘਰਦਿਆਂ ਦਾ ਕੀ ਕਹਿਣਾ ਇਸ ਦੇ ਉੱਤੇ?
ਘਰ ਦੇ ਵਿੱਚ ਪਹਿਲੇ ਥੋੜ੍ਹਾ ਬੋਲ ਰਹੇ ਸੀਗੇ ਜਦ ਪਹਿਲੀ ਵਾਰ ਪਤਾ ਚੱਲਿਆ ਉਹਨਾਂ ਨੂੰ, ਉਸ ਤੋਂ ਬਾਅਦ ਤਾਂ ਫਿਰ ਚਲੋ ਉਹਨਾਂ ਨੇ ਸਾਥ ਦਿੱਤਾ, ਉਹਨਾਂ ਦਾ ਸਪੋਰਟ ਮਿਲਿਆ, ਫਿਰ ਉਹਨਾਂ ਨੇ ਵੀ ਮਦਦ ਕਰਾ ਦਿੱਤੀ ਸਾਡੀ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਆ ਤੁਹਾਡੇ? ਤੁਹਾਡੇ ਫਾਦਰ ਸਾਹਿਬ ਕੀ ਕਰਦੇ?
ਮੇਰੇ ਫਾਦਰ ਸਾਹਿਬ ਦੀ ਡੈਥ ਹੋ ਰੱਖੀ ਹੈ, ਠੀਕ ਹੈ। ਉਹ ਮੇਰੇ ਮਦਰ, ਮੇਰੀ ਮੰਮੀ ਕੰਮ ਕਰਦੇ ਨੇ, ਜੋਬ ਕਰਦੇ ਨੇ, ਔਰ ਮੇਰਾ ਬ੍ਰਦਰ ਵੀ ਜੋਬ ਕਰਦਾ।
ਤੇ ਤੁਸੀਂ ਵੀ ਛੋਟੀ ਉਮਰ ਦੇ ਵਿੱਚ ਨਾਲ ਕੰਮ ਕਰਨ ਲੱਗ ਗਏ ਹੋ?
ਹਾਂਜੀ ਹਾਂਜੀ।
ਤੇ ਕਿੰਨੇ ਵਜੇ ਆਉਂਦੇ ਹੋ, ਕੀ ਸਮਾਂ ਹੁੰਦਾ ਹੈ?
ਆਪਾਂ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਉਰੇ ਹੁੰਦੇ ਹਾਂ।
ਅੱਛਾ, ਤੇ ਦੋਸਤ ਮਿੱਤਰ ਵੀ ਕੋਈ ਟੱਕਰਿਆ ਵੇ ਮਤਲਬ ਕਿ ਇੱਥੇ ਤੁਸੀਂ ਕੰਮ ਸ਼ੁਰੂ ਕਰ ਲਿਆ ਇਹ?
ਹਾਂਜੀ ਹਾਂਜੀ, ਇੱਕ ਵਾਰ ਟੱਕਰਿਆ ਸੀਗਾ, ਉਸ ਤੋਂ ਬਾਅਦ ਉਹਨੇ ਇੱਦਾਂ ਦਾ ਕੁਝ ਬੋਲਿਆ ਨਹੀਂ। ਵੈਸੇ ਤਾਂ ਸਾਡੇ ਜਿਹੜੇ ਸਾਰੇ ਦੋਸਤ ਹੈਗੇ ਆ ਉੱਧਰ, ਉਹਨਾਂ ਨੂੰ ਸਭ ਨੂੰ ਹੀ ਪਤਾ ਕਿ ਆਪਾਂ ਕੰਮ ਸ਼ੁਰੂ ਕੀਤਾ। ਬਸ।
ਤੇ ਸਾਰਿਆਂ ਨੂੰ ਇਨਵੀਟੇਸ਼ਨ ਵੀ ਦਿੱਤਾ, ਭਾਈ ਆ ਕੇ ਜਾਏ ਮੇਰੀ ਦੁਕਾਨ ਤੇ?
ਹਾਂਜੀ ਹਾਂਜੀ, ਇਨਵੀਟੇਸ਼ਨ ਕੀਤਾ ਸੀਗਾ ਕਿ ਜਿੰਨੇ ਆਉਣਾ ਆ ਜਿਓ, ਜਿੰਨੇ Shardai ਛਕਣੀ ਹੋਈ ਆ ਜਿਓ।
ਤੇ ਪਰਿਵਾਰਕ ਮੈਂਬਰਾਂ ਚੋਂ ਨਹੀਂ ਕੋਈ ਆ ਕੇ ਗਿਆ ਵੀ ਸਾਡਾ ਮੁੰਡਾ ਧੁੱਪੇ ਖੜਾ ਜਾਂ ਉੱਥੇ ਛਾਵੇਂ ਖੜਾ ਹੋਣਾ ਕੰਮ ਕਰਦਾ, ਦੇਖਣ ਨਹੀਂ ਆਏ?
ਮੇਰਾ ਭਰਾ ਵੀ 4-5 ਵਾਰ ਗੇੜੀ ਮਾਰ ਕੇ ਚਲਾ ਗਿਆ ਉਰੇ, ਮੈਂ ਹੈਲਪ ਹੁਲਪ ਕਰਾ ਕੇ ਚਲਾ ਗਿਆ ਥੋੜ੍ਹੀ।
ਅੱਛਾ।
ਮੈਂ ਮੰਮਾ ਤਾਂ ਮੇਰੇ ਜੋਬ 'ਤੇ ਗਏ ਨੇ ਨਾ, ਮੇਰਾ ਭਰਾ ਬ੍ਰਦਰ ਅੱਜ ਫਰੀ ਸੀਗਾ ਤਾਂ ਉਹਨੇ ਸਾਡੀ ਹੈਲਪ ਕਰਾ ਦਿੱਤੀ ਸੀ ਸਮਾਨ ਸਮੂਨ ਰਖਵਾਉਣ 'ਚ।
ਅੱਛਾ, ਕੀ ਲੱਗਦਾ ਕਿ ਹੁਣ ਜਿਸ ਤਰ੍ਹਾਂ ਤੁਸੀਂ Shardai ਦਾ ਇੱਥੇ ਸਟਾਲ ਲਗਾਇਆ ਹੋਇਆ ਛੋਟਾ ਜਿਹਾ, ਕਿ ਕਿਸ ਉਮੀਦ ਦੇ ਨਾਲ ਲਾਇਆ, ਕੀ ਮਨ ਦੇ ਵਿੱਚ ਚੱਲ ਰਿਹਾ ਸੀ?
ਕਿ ਜਿੱਦਾਂ ਹੁਣ ਆਪਣੀ ਜੇ ਆਪਾਂ ਸਿੰਘ ਹੈਗੇ ਹਾਂ, ਸਾਡੀ ਸਿੱਖੀ ਨੂੰ ਪ੍ਰਮੋਟ ਕਰਨ ਲਈ ਲੋਕਾਂ ਨੂੰ ਸਾਡੇ ਇਤਿਹਾਸ ਬਾਰੇ ਪਤਾ ਚੱਲੇ।
ਕਿ ਇਹਦੇ ਵਿੱਚ ਜੇ ਇਤਿਹਾਸ ਦੀ ਆਪਾਂ ਗੱਲ ਕਰ ਲਈਏ, ਗੁਰੂ ਕਾਲ ਤੋਂ Shardai ਚੱਲਦੀ ਆ ਰਹੀ ਆ। ਮਹਾਰਾਜ ਨੇ ਆਪਾਂ ਨੂੰ ਨਾ ਕਿਹਾ ਵਾ ਕਿਸ ਤਰ੍ਹਾਂ ਨਾ ਪ੍ਰੋਪਰ Nihang singh ਵੀ ਪੀਂਦੇ ਆਏ ਆ, ਜਾਂ Shardai ਦਾ ਇੱਕ ਅਰਦਾਸ ਬੇਨਤੀ ਕਰਕੇ ਉਹਦਾ ਇੱਕ ਪ੍ਰਸ਼ਾਦ ਦੇ ਤੌਰ ਤੇ ਵੀ ਲਈ ਜਾਂਦੀ ਆ ਨਾ ਇਹ, ਤਾਂ ਕਿਵੇਂ ਤੁਸੀਂ ਇਸ ਇਤਿਹਾਸ ਨੂੰ ਪ੍ਰਮੋਟ ਕਰਦੇ ਹੋ ਜਦੋਂ ਕੋਈ ਪੀਣ ਆਉਂਦਾ ਆ?
ਜਿੱਦਾਂ ਹੁਣ ਆਪਾਂ ਜੇ ਕੋਈ ਪੀਣ ਆਉਂਦਾ ਨਾ, ਹੁਣ ਕੋਲਡ ਡਰਿੰਕ ਅੱਜ ਤਾਂ ਵੈਸੇ ਵੀ ਹੁੰਦਾ ਕਈ ਕਿਸੇ ਕੋਲਡ ਡਰਿੰਕ 'ਚ ਨਸ਼ਾ ਵੀ ਹੁੰਦਾ, ਪਰ ਇਸ 'ਚ ਕੋਈ ਨਸ਼ਾ ਨਹੀਂ ਹੈਗਾ ਕਿ ਲੋਕਾਂ ਦੀ ਸਿਹਤ ਬਣੀ ਰਹੇ, ਲੋਕਾਂ ਦੀ ਸਿਹਤ ਵਧੀਆ ਹੋਏ ਜੇ, ਇੱਦਾਂ ਬਸ ਪ੍ਰਮੋਟ ਕਰੀਦੀ ਆ ਸਿੱਖੀ।
ਸਿਹਤ ਨੂੰ ਕੀ ਕੀ ਫਾਇਦੇ ਹੁੰਦੇ ਆ?
ਸਿਹਤ ਨੂੰ ਕਾਫੀ ਫਾਇਦੇ ਹੁੰਦੇ ਆ। ਜਿੱਦਾਂ ਹੁਣ ਜਿਹੜੇ ਉਹ ਸਟਿੰਗ ਸਟੁੰਗ ਪੀਂਦੇ ਨੇ, ਉਹਨਾਂ 'ਚ ਜਾਨ ਬਿਲਕੁਲ ਨਹੀਂ ਹੈਗੀ, ਜਿਹੜੇ ਆਹ ਪੀਂਦੇ ਨੇ ਉਹਨਾਂ 'ਚ ਬੜੀ ਜਾਨ ਹੈ।
ਤੁਸੀਂ ਗੱਤਕਾ ਵੀ ਖੇਡ ਲੈਂਦੇ ਹੋ?
ਹਾਂਜੀ ਹਾਂਜੀ, ਥੋੜ੍ਹਾ ਥੋੜ੍ਹਾ ਖੇਡ ਲੈਂਦਾ।
ਹਜੇ ਸਿੱਖ ਰਹੇ ਹੋ?
ਹਾਂਜੀ।
ਠੀਕ ਹੈ। ਸੋ ਇਹ ਇੱਥੇ ਸਾਡੇ ਨਾਲ ਵੀਰ ਜਿਹੜੇ ਆ ਮੌਜੂਦ ਸੀਗੇ, ਸਿੰਘ ਜਿਹੜੇ ਆ Shardai ਤਿਆਰ ਕਰਦੇ। ਇੱਧਰ ਇਹਨਾਂ ਦੇ ਕੋਲ ਸੋਟਾ ਆ, ਕੂੰਡਾ ਪਿਆ ਹੋਇਆ ਵਾ ਤੇ ਨਾਲ ਜੋ ਸਮਾਨ ਸਮੱਗਰੀ ਜਿਹੜੀ ਆ ਸਾਰੀ ਉਹ ਰੱਖੀ ਹੋਈ ਨੇ ਬਾਈ ਹੁਣੀ ਇੱਥੇ। ਸੋ ਇਲਾਇਚੀਆਂ, ਹੋਰ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਪੈਂਦੀਆਂ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਵੱਧ ਤੋਂ ਵੱਧ ਆਪਾਂ ਨੂੰ ਪ੍ਰਮੋਟ ਵੀ ਕਰਨਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਇਹ ਟ੍ਰੈਂਡ ਜਿਹੜਾ ਆ ਉਹ ਚੱਲਿਆ ਹੈਗਾ ਪੰਜਾਬ ਦੇ ਵਿੱਚ।